Hello guys, welcome to my channel. ਤੇ ਅੱਜ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਵਾਸਤੇ ਇੱਕ ਨਵਾਂ ਵਲੌਗ ਬਣਾਇਆ ਜਾਵੇ। ਤੇ ਅੱਜ ਆਪਾਂ ਜਾ ਰਹੇ ਹਾਂ ਸੁਖਾਨੰਦ ਗੋਤਰੀਆਂ ਤੇ, ਤੇ ਉੱਥੇ ਆਪਾਂ ਤੁਹਾਨੂੰ ਜਾ ਕੇ ਫੁੱਲ ਵਲੌਗ ਦਿਖਾਵਾਂਗੇ। ਹੁਣ ਤਾਂ ਮੈਂ ਦੁਕਾਨ ਤੇ ਜਾ ਰਿਹਾ ਪੈਸੇ ਨੂੰ ਉਹ ਟੁੱਟੇ ਕਰਵਾਉਣ ਵਾਸਤੇ। ਦੇਖੋ ਸਾਰੀ ਟਰਾਲੀ ਆ ਰਹੀ, ਸੰਗਤ ਬਹੁਤ ਹੁੰਦੀ ਹੈ, ਪਿੱਛੇ ਤੱਕ ਵੀ ਸੰਗਤ ਆਈ ਜਾਂਦੀ ਟਰਾਲੀਆਂ। ਦੇਖੋ ਜੀ, ਪਿੱਛੇ ਤੱਕ ਦੂਰ ਦੂਰ ਤੱਕ। ਅਸੀਂ ਪਹੁੰਚ ਚੁੱਕੇ ਆਂਗੇ ਸੁਖਾਨੰਦ। ਆ ਦੇਖੋ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ ਬਈ, ਹੁਣ ਅਸੀਂ ਇੱਥੇ ਭਾਂਡਿਆਂ ਦੀ ਸੇਵਾ ਕਰਨ ਲੱਗੇ ਆਂ। ਅਸੀਂ ਅੱਜ ਪਹੁੰਚੇ ਆਂ ਸੁਖਾਨੰਦ ਵਿਖੇ ਮੇਰੇ ਯਾਰ ਮਣੀ ਨਾਲ।
ਕੋਈ ਹੁਣ ਲੱਗੇ ਆਂ ਜੀ ਭਾਂਡੇ ਸਾਫ਼ ਕਰਨ, ਸੇਵਾ ਕਰਨ ਲੱਗੇ ਆਂ ਜੀ। ਆ ਦੇਖੋ ਜੀ, ਐ ਮਿੱਟੀ ਪਾ ਕੇ ਜੀ। ਹੁਣ ਹੋਣ ਲੱਗੀ ਅਰਦਾਸ।
ਕਿੱਦੇ ਪਾਏਗਾ ਇਹ ਵਲੌਗ?
ਦੇਖੋ ਜੀ, ਇਕੱਠ ਬਹੁਤ ਆ। ਦੇਖੋ ਜੀ, ਹੁਣ ਲੱਗੇ ਪ੍ਰਸ਼ਾਦਾ ਖਾਣ। ਆ ਦੇਖੋ ਜੀ, ਆ ਦੇਖੋ। ਦੇਖੋ ਜੀ, ਕਿੰਨਾ ਇਕੱਠ ਹੁੰਦਾ ਇੱਥੇ ਆਏ ਸਾਲ ਹੀ। ਦੇਖੋ। ਇਕੱਠ ਚੈੱਕ ਕਰੋ ਜੀ ਮਾੜਾ ਜਿਹਾ। ਉਹ ਉੱਧਰ ਵੀ ਪਰਾਂ ਤੱਕ ਇਕੱਠ ਹੀ ਇਕੱਠ। ਇੱਥੇ ਹੀ 101 ਭੋਗ ਪੈਂਦੇ ਆ ਜੀ ਆਏ ਸਾਲ। ਕੋਈ ਸਰੋਵਰ ਦੇ ਦਰਸ਼ਨ ਕਰੋ ਜੀ, ਸਰੋਵਰ ਦੇ। ਜਾਣ ਦੀ ਕਰ ਰਹੇ ਹਾਂ, ਲੱਗੇ ਹਾਂ। ਬਹੁਤ ਇਕੱਠ ਸੀ, ਬਹੁਤ ਵਧੀਆ ਮੇਲਾ ਹੁੰਦਾ ਸੁਖਾਨੰਦ।
ਹੁਣ ਆਪਾਂ ਕਰਦੇ ਹਾਂ ਗਾਇਸ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਨਵੇਂ ਇੱਕ ਵਲੌਗ ਦੇ ਵਿੱਚ। ਤੇ ਅੱਜ ਦੇ ਲਈ ਇੰਨਾ ਹੀ ਬਸ। ਕਰੋ ਵਲੌਗ ਨੂੰ ਇੰਜੋਏ ਤੇ ਫਿਰ ਬਾਏ ਬਾਏ ਗਾਇਸ।
ਮਿਲਦੇ ਤੁਹਾਨੂੰ ਕੱਲ੍ਹ ਨੂੰ। ਨਹੀਂ ਗਾਇਸ, ਬੰਦ ਕਰਨਾ ਇੱਥੋਂ। ਅੱਛਾ ਜੀ, ਉਹ ਆ ਚੁੱਕੀ ਜੀ।